ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸਦਰ ਬਾਜ਼ਾਰ ਬਰਨਾਲਾ ਦੇ ਵਿੱਚ ਖੜੇ ਹਾਂ, ਜਿੱਥੇ ਰਾਮਦਾਸ ਪਾਤਸ਼ਾਹ ਦੇ ਨਾਂ ਦੇ ਉੱਤੇ ਲੈਬੋਰਟਰੀ ਹੈ ਜਿਹੜੀ ਖੋਲ੍ਹੀ ਗਈ ਹੈ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਤਾਂ ਲੈਬੋਰਟਰੀ ਦੇ ਵਿੱਚ ਜਰਮਨ ਟੈਕਨੀਕ ਦੀ ਜਿਹੜੀ ਮਸ਼ੀਨਾਂ ਨੇ ਇੱਥੇ ਲਗਾਈਆਂ ਗਈਆਂ ਤੇ ਜੇਕਰ ਟੈਸਟਾਂ ਦੇ ਰੇਟ ਦੀ ਗੱਲ ਕਰੀਏ ਤਾਂ ਬਾਜ਼ਾਰ ਨਾਲੋਂ ਜਿਹੜੇ ਟੈਸਟ ਨੇਗੇ ਉਹ 80% ਰੇਟ ਨੇ ਜਿਹੜੇ ਉਹ ਘੱਟ ਰੱਖੇ ਗਏ ਨੇ। ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਰਾਮਦਾਸ ਪਾਤਸ਼ਾਹ ਦੇ ਬਚਨ ਸੀ ਕਿ ਗੁਰੂ ਘਰ ਹੈ ਜਿਹੜਾ, ਜਿਸ ਤਰ੍ਹਾਂ ਚਾਰ ਦਰਵਾਜ਼ੇ ਰੱਖੇ ਗਏ ਸੀ, ਸਾਰੇ ਜਾਤ ਪਾਤ ਖਤਮ ਕੀਤੇ ਗਏ ਸੀ, ਉਸ ਦੇ ਨਾਲ ਹੀ ਭੋਜਨ, ਭਜਨ ਤੇ ਜਿਹੜੀ ਬੰਦਗੀ ਦੇ ਨਾਲ ਨਾਲ ਆਰਾਮ ਤੇ ਲੋੜਵੰਦ ਨੂੰ ਜਿਹੜਾ ਇਲਾਜ ਮਿਲ ਜੇ, ਉਹ ਸਾਰੀਆਂ ਗੱਲਾਂ ਜਿਹੜੀਆਂ ਜਿੱਥੇ ਰਾਮਦਾਸ ਪਾਤਸ਼ਾਹ ਦੇ ਬਚਨ ਸੀਗੇ, ਜਿੱਥੇ ਗੁਰੂ ਘਰ ਦੇ ਵਿੱਚ ਸਾਰੇ ਬਚਨ ਪੂਰੇ ਕੀਤੇ ਜਾ ਰਹੇ ਨੇ, ਮੰਨੇ ਜਾ ਰਹੇ ਨੇ, ਇਸ ਦੇ ਨਾਲ ਨਾਲ ਲੋਕਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਇੱਥੇ ਲੈਬੋਰਟਰੀ ਹੈ ਜਿਹੜੀ ਉਹ ਖੋਲ੍ਹੀ ਗਈ। ਜੇਕਰ ਤੁਹਾਨੂੰ ਲੈਬੋਰਟਰੀ ਦਿਖਾਈਏ ਤਾਂ ਦੇਖ ਸਕਦੇ ਹੋ ਕਿ ਸਾਡੇ ਪਿੱਛੇ ਜਰਮਨ ਟੈਕ ਦੀਆਂ ਜਿਹੜੀਆਂ ਮਸ਼ੀਨਾਂ ਨੇ ਇੱਥੇ ਲਗਾਈਆਂ ਗਈਆਂ ਨੇ ਤੇ ਕਿਹੜੇ ਕਿਹੜੇ ਟੈਸਟ ਨੇ ਇੱਥੇ ਜਿਹੜੇ ਕੀਤੇ ਜਾਂਦੇ ਨੇਗੇ। ਆਓ ਉੱਥੇ ਆਪਾਂ ਲੈਬ ਦੇ ਜਿਹੜੇ ਇੱਥੇ ਹੈੱਡ ਨੇਗੇ ਤੇ ਇੱਥੋਂ ਦੇ ਮੁਲਾਜ਼ਮ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਹੁਣ ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਦੀ ਕਰੋ, ਤਾਂ ਜੋ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਇਹ ਪਹਿਲ ਕਦਮੀ ਕੀਤੀ ਗਈ ਹੈਗੀ, ਪ੍ਰਧਾਨ ਹਰਦੇਵ ਸਿੰਘ ਲੀਲਾ ਬਾਜਵਾ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਪਹਿਲ ਕਦਮੀ ਕੀਤੀ ਗਈ ਹੈ, ਇਹਦਾ ਵੱਧ ਤੋਂ ਵੱਧ ਮਰੀਜ਼ ਨੇ ਜਿਹੜੇ ਉਹ ਲਾਹਾ ਲੈ ਸਕਣ। ਅਤੇ ਤਾਂ ਗੁਰਦੁਆਰਾ ਸਿੰਘ ਸਭਾ ਸਾਹਿਬ ਸਦਰ ਬਾਜ਼ਾਰ ਬਰਨਾਲਾ ਦੇ ਵਿੱਚ ਖੜੇ ਹਾਂ, ਤਾਂ ਜਿਸ ਤਰ੍ਹਾਂ ਇੱਥੇ ਪਹਿਲ ਕਦਮੀ ਕੀਤੀ ਗਈ ਹੈ, ਨਾਮ ਹੀ ਲੈਬੋਰਟਰੀ ਦਾ ਰੱਖਿਆ ਗਿਆ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ। ਤਾਂ ਜਿਸ ਤਰ੍ਹਾਂ ਲੈਬ ਦੇ ਵਿੱਚ ਗੱਲ ਕਰੀਏ ਤਾਂ ਆਮ ਤੌਰ 'ਤੇ ਜਦੋਂ ਆਪਾਂ ਕੋਈ ਵੀ ਲੈਬ ਦੇ ਤਾਂ ਇੱਕ ਸਵਾਲ ਖੜ੍ਹਾ ਹੋ ਜਾਂਦਾ ਕਿ ਸ਼ਾਇਦ ਯਾਰ ਇੱਥੇ ਦੇਸੀ ਮਸ਼ੀਨਾਂ ਆਉਣਗੀਆਂ, ਤਾਂ ਕਰਕੇ ਰੇਟ ਘੱਟ ਰੱਖਿਆ ਜਾਂਦਾ। ਪਹਿਲਾਂ ਤਾਂ ਆਪਾਂ ਇਹੀ ਗੱਲ ਚਾਹੁੰਦੇ ਹਾਂ ਕਿ ਮਸ਼ੀਨਾਂ ਕਿਸ ਤਰ੍ਹਾਂ ਲੈਵਲ ਦੀਆਂ ਲਿਆਤੀਆਂ ਗਈਆਂ ਇੱਥੇ?
ਨਹੀਂ, ਆਪਣੇ ਕੋਲ ਇਹੋ ਜਿਹੀ ਕੋਈ ਗੱਲ ਨਹੀਂ ਜੀ, ਬਹੁਤ ਵਧੀਆ ਮਸ਼ੀਨਾਂ ਨੇ ਆਪਣੇ ਕੋਲੇ, ਠੀਕ ਹੈ ਜੀ। ਆਪਣੇ ਕੋਲੇ ਜਾਪਾਨ ਦਾ ਸੈਸਮੈਕਸ ਦਾ ਸੈੱਲ ਕਾਊਂਟਰ ਹੈ, ਠੀਕ ਹੈ ਜੀ। ਸਪੇਨ ਦੀ ਬਾਇਓ ਸਿਸਟਮ ਦੀ ਆਪਣੇ ਕੋਲੇ ਆਟੋ ਫੁੱਲੀ ਲੱਗੀ ਵੀ ਹੈ ਜੀ। ਬਹੁਤ ਵਧੀਆ ਟੈਸਟ ਕੀਤੇ ਜਾਂਦੇ ਨੇ ਏਮਜ ਵਗੈਰਾ ਜਾਂ ਚੰਡੀਗੜ੍ਹ PGI ਵਗੈਰਾ 'ਚ ਆਪਣੇ ਰਿਪੋਰਟਾਂ ਜਾਂਦੀਆਂ ਨੇ, ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਜੀ।
ਤੇ ਜੇਕਰ ਆਪਾਂ ਟੈਸਟਾਂ ਦੀ ਗੱਲ ਕਰੀਏ, ਵੈਸੇ ਤਾਂ ਜਿੱਥੇ 3, 4, 5 ਜਿਹੜੇ ਜਨਵਰੀ ਦੇ 3 ਦਿਨ ਸੀ, ਉਸ ਸਮੇਂ ਵੀ ਆਪਾਂ ਵੱਡੀ ਆਫਰ ਜਿਹੜਾ ਸ਼ਰਧਾਲੂਆਂ ਦੇ ਲਾਈ ਸੀ, ਸੰਗਤਾਂ ਦੇ ਲਾਈ ਸੀਗੀ। ਤੇ ਟੈਸਟਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਟੈਸਟ ਨੇ ਹੁੰਦੇ ਨੇਗੇ ਤੇ ਬਾਜ਼ਾਰ ਦੇ ਵਿੱਚ ਗੱਲ ਕਰੀਏ ਤਾਂ ਉਹਨਾਂ ਟੈਸਟਾਂ ਦੇ ਕਿੰਨੇ ਰੇਟ ਚੱਲਦੇ ਨੇ?
ਆਪਣੇ ਮੰਨ ਲਓ ਹਾਫ ਰੇਟ 'ਤੇ ਟੈਸਟ ਹੁੰਦੇ ਨੇ ਵੈਸੇ ਸਾਰੇ ਹੀ, ਅਤੇ ਆਪਣੇ ਰੂਟੀਨ ਟੈਸਟ ਸਾਰੇ ਹੀ ਹੋ ਜਾਂਦੇ ਨੇਗੇ ਜੋ ਵੀ ਆਪਣੇ ਮੰਨ ਲਓ ਬੋਡੀ ਦੇ ਹੁੰਦੇ ਨੇ। ਬਾਕੀ ਆਪਣੇ ਪੈਕੇਜ ਵਗੈਰਾ ਹੈਗਾ ਜਿਹੜਾ, ਉਹ ਮੰਨ ਲਓ 990 ਰੁਪਏ 'ਚ ਕੰਪਲੀਟ ਹੋ ਜਾਂਦਾ ਗਾ ਜੀ। ਉਹਦੀ ਰਿਪੋਰਟ ਅਗਲੇ ਦਿਨ ਮਿਲ ਜਾਂਦੀ ਹੈਗੀ ਜੀ।
ਤਾਂ ਆਪਾਂ ਕਹਿ ਸਕਦੇ ਜਿਵੇਂ ਫੁੱਲ ਬੋਡੀ ਚੈੱਕਅਪ 990 ਰੁਪਏ 'ਚ, ਤੇ ਆਮ ਤੌਰ 'ਤੇ ਆਪਾਂ ਜਿਵੇਂ ਸਰਕਾਰੀ ਲੈਬ ਦੀ ਵੀ ਗੱਲ ਕਰੀਏ ਜਿਹੜੀ ਹਸਪਤਾਲ ਦੇ ਵਿੱਚ ਖੋਲ੍ਹੀ ਗਈ ਹੈ, ਉੱਥੇ ਵੀ ਜਿਹੜਾ ਹੈਗਾ 1100 ਰੁਪਏ ਰੱਖਿਆ ਗਿਆ। ਆਪਣਾ ਰੇਟ ਹੈ ਜਿਹੜਾ ਉਦੋਂ ਵੀ ਘੱਟ ਰੱਖਿਆ ਗਿਆ ਫੁੱਲ ਬੋਡੀ ਚੈੱਕਅਪ ਦਾ।
ਹਾਂਜੀ, ਉਹ ਜੋ ਖਰਚਾ ਆਉਂਦਾ ਹੈਗਾ ਜੀ, ਉਹੀ ਮੰਨ ਲਓ ਆਪਾਂ ਪੇਸ਼ੈਂਟ ਤੋਂ ਲੈਂਦੇ ਹੈਗੇ, ਕੋਈ ਮਾਰਜਨ ਨਹੀਂ ਉਹ 'ਚ ਕੋਈ।
ਜਿਵੇਂ ਦੇਖ ਰਹੇ ਹਾਂ ਕਿ ਨੋਰਮਲ ਟੈਸਟ ਨੇ ਜਿਹੜੇ ਸਿਰਫ ਤੇ ਸਿਰਫ 10 ਰੁਪਏ, 20 ਰੁਪਏ ਤੇ 30 ਰੁਪਏ ਰੱਖੇ ਗਏ ਨੇ, ਤੇ ਥਾਇਰਾਇਡ ਦਾ ਟੈਸਟ ਹੈ ਜਿਹੜਾ ਉਹ 180 ਰੁਪਏ ਰੱਖਿਆ ਗਿਆ, ਤੇ ਵਿਟਾਮਿਨ ਦੇ ਟੈਸਟ ਵੀ ਨੇ ਜਿਹੜੇ ਸਾਰੇ 180 ਤੋਂ 200 ਰੁਪਏ ਦੇ ਵਿੱਚ ਰੱਖੇ ਗਏ ਨੇਗੇ। ਤੇ ਕਹਿ ਸਕਦੇ ਕਿ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਰੇਟ ਨੇ ਇਹਦੇ।
ਹਾਂਜੀ, 50% ਤੋਂ ਵੀ ਪਲੱਸ ਦਾ ਡਿਸਕਾਊਂਟ ਪਈ ਜਾ ਰਿਹਾ ਜੀ ਇਹਦੇ 'ਚ ਟੈਸਟਾਂ 'ਚ।
ਤੇ ਮਤਲਬ ਕੀ ਕਹਿਣਾ ਚਾਹੁੰਦੇ ਹੋ ਇੱਥੇ ਸੰਗਤ ਨੂੰ, ਕਿਉਂਕਿ ਇੱਥੇ ਆਪਾਂ ਦੇਖ ਰਹੇ ਹਾਂ ਕਿ ਬਾਜ਼ਾਰ ਨਾਲੋਂ 80% ਘੱਟ ਰੇਟਾਂ 'ਤੇ ਟੈਸਟ ਦੇ ਰਹੇ ਹਾਂ, ਜਰਮਨ ਟੈਕਨੀਕਸ ਨੇ ਜਿਹੜੀਆਂ, ਜਿਵੇਂ ਤੁਸੀਂ ਜਾਪਾਨ ਦੀਆਂ ਮਸ਼ੀਨਾਂ ਇੱਥੇ ਆਈਆਂ ਹੋਈਆਂ ਨੇ, ਤਾਂ ਕਿਸ ਕਿਸ ਤਰ੍ਹਾਂ ਦੇ ਟੈਸਟ ਨੇ ਜਿਹੜੇ ਇੱਥੇ ਸ਼ਰਧਾਲੂ ਕਰਵਾ ਸਕਦੇ ਨੇ ਤੇ ਕਿੰਨਾ ਕੁ ਸੰਗਤਾਂ ਦਾ ਇੱਥੇ ਫਾਇਦਾ ਹੋਣ ਵਾਲਾ ਹੈ?
ਇੱਥੇ ਦੇਖੋ ਜੀ, ਬਹੁਤ ਫਾਇਦਾ ਹੋ ਰਿਹਾ ਲੋਕਾਂ ਦਾ, ਠੀਕ ਹੈ ਜੀ। ਉਸ ਦੇ ਵਿੱਚ ਪਲੱਸ ਮੰਨ ਲਓ ਜਿਵੇਂ 3 ਮਹੀਨੇ ਸ਼ੂਗਰ ਆ, ਉਹ ਵੀ ਆਪਾਂ ਨਾਲ ਦੀ ਨਾਲ ਮਤਲਬ ਅੱਧੇ ਪੌਣੇ ਘੰਟੇ 'ਚ ਰਿਪੋਰਟ ਦੇ ਦਿੰਦੇ ਹਾਂ, ਠੀਕ ਹੈ ਜੀ। ਅਤੇ ਆਰੇ ਵਗੈਰਾ, ਗਠੀਏ ਦੀ ਪਰਸੈਂਟੇਜ ਵਗੈਰਾ, ਉਹ ਵੀ ਆਪਣੇ ਕੋਲ ਇੱਥੇ ਹੀ ਹੋ ਜਾਂਦੀ ਹੈ ਜੀ।
ਤੁਸੀਂ ਸਭ ਤੋਂ ਵੱਡਾ ਮਤਲਬ ਇੱਕ ਸਵਾਲ ਦਾ ਮੈਨੂੰ ਹਿੰਟ ਦਿੱਤਾ ਕਿ ਆਮ ਤੌਰ 'ਤੇ ਰਿਪੋਰਟਾਂ 2-2 3-3 ਦਿਨ ਨਹੀਂ ਆਉਂਦੀਆਂ। ਇੱਥੇ ਟੈਸਟਾਂ ਦੀ ਗੱਲ ਕਰੀਏ, ਵੈਸੇ ਤਾਂ ਮੈਂ ਖੁਦ ਇਸ ਚੀਜ਼ ਦਾ ਗਵਾਹ ਕਿ ਅੱਧੇ ਘੰਟੇ ਬਾਅਦ ਰਿਪੋਰਟ ਆ ਜਾਂਦੀ। ਕੋਈ ਟੈਸਟ ਹੁੰਦਾ ਵਿਟਾਮਿਨ ਜਾਂ ਥਾਇਰਾਇਡ ਦਾ, ਜਿਹਦੀ 24 ਘੰਟੇ ਬਾਅਦ ਰਿਪੋਰਟ ਆਉਂਦੀ ਹੈ। ਕਿੰਨੇ ਟਾਈਮ ਬਾਅਦ ਰਿਪੋਰਟ ਦੇ ਦਿੰਦੇ ਹੋ?
ਮੰਨ ਲਓ ਜਿਹੜੇ ਰੂਟੀਨ ਟੈਸਟ ਨੇ, ਉਹ ਤਾਂ ਆਪਾਂ ਘੰਟੇ ਦੇ ਵਿੱਚ ਵੀ, ਉਦੋਂ ਪਹਿਲਾਂ ਵੀ ਜੇ ਹੋ ਜਾਂਦੀ ਹੈ ਤਾਂ ਪੇਸ਼ੈਂਟ ਨੂੰ ਦਿੱਤੀ ਜਾਂਦੀ ਹੈ ਰਿਪੋਰਟ ਜੀ। ਅਤੇ ਬਾਕੀ ਜਿਹੜੀ ਬਾਹਰ ਰਿਪੋਰਟ ਜਾਂਦੀ ਆ, ਉਹਨੂੰ ਟਾਈਮ ਲੱਗ ਹੀ ਜਾਂਦਾ ਜੀ।
ਤੇ ਆਪਾਂ ਕਹਿ ਸਕਦੇ ਕਿ ਜਿੱਥੇ ਗੁਰੂ ਘਰ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਂ 'ਤੇ ਲੈਬੋਰਟਰੀ ਖੋਲ੍ਹੀ ਗਈ ਕੰਪਿਊਟਰਾਈਜ਼ਡ, ਇਹਦੇ ਨਾਲ ਨਾਲ ਜਿਹੜੇ ਇੱਥੇ ਮਰੀਜ਼ ਆਉਣਗੇ ਉਹਨਾਂ ਨੂੰ ਹੋਰ ਵੀ ਲਾਹਾ ਮਿਲਣ ਵਾਲਾ, ਕਿਉਂਕਿ ਜਿਵੇਂ ਗੁਰੂ ਘਰ ਦੇ ਵਿੱਚ ਦੇਖਦੇ ਹਾਂ ਕਿ ਥਾਂ ਵੀ ਖੁੱਲ੍ਹਾ ਹੈ, ਮਰੀਜ਼ਾਂ ਨੂੰ ਬੈਠਣ ਖੜ੍ਹਨ ਦੀ ਜਾਂ ਆਰਾਮ ਕਰਨ ਦੀ ਕੋਈ ਦਿੱਕਤ ਨਹੀਂ, ਭਜਨ ਵੀ ਹੈ, ਬੰਦਗੀ ਵੀ ਇੱਥੇ ਹੈ। ਆਪਾਂ ਕਹਿ ਸਕਦੇ ਕਿ ਇੱਥੇ ਮਰੀਜ਼ ਨੂੰ ਇਲਾਜ ਦੇ ਨਾਲ ਨਾਲ ਸਭ ਕੁਝ ਮਿਲਣ ਵਾਲਾ ਹੈ।
ਹਾਂਜੀ ਹਾਂਜੀ, ਜ਼ਰੂਰ। ਇੱਥੇ ਨਾ ਆਪਣੇ ਕੋਲੇ ਡਾਕਟਰ ਵੀ ਆਉਂਦੇ ਨੇ ਹੋਮਿਓਪੈਥਿਕ ਵਾਲੇ ਵੀ, ਅਤੇ ਉਹ 2 ਦਿਨ ਹੀ ਆਉਂਦੇ ਆ, ਮੰਗਲਵਾਰ ਅਤੇ ਸ਼ਨੀਵਾਰ, 8:30 ਤੋਂ 2 ਵਜੇ ਤੱਕ ਉਹਨਾਂ ਦੀ ਡਿਊਟੀ ਹੁੰਦੀ ਹੈ ਜੀ। ਬਾਕੀ ਸ਼ੂਗਰ ਦਾ ਟੈਸਟ ਆ ਜਿਹੜਾ, ਉਹ ਰੂਟੀਨ ਆਪਾਂ ਡੇਲੀ ਫਰੀ ਵਾਂਗੂ ਕਰਦੇ ਹਾਂ ਜੀ।
ਤਾਂ ਇਹ ਸੀਗੇ ਲੈਬ ਦੇ ਵਿੱਚ ਜਿਹੜੇ ਕਿ ਇੱਥੇ ਟੈਸਟ ਕਰਦੇ ਨੇ। ਸਾਰੀ ਟੀਮ ਹੈ ਜਿਹੜੀ ਇੱਥੇ ਦਿਨ ਬ ਦਿਨ ਹੈ ਜਿਹੜਾ ਤਰੱਕੀਆਂ ਕਰ ਰਹੀ ਹੈ ਤੇ ਮਰੀਜ਼ਾਂ ਦਾ ਜਿਹੜਾ ਇੱਥੇ ਵੱਧ ਤੋਂ ਵੱਧ ਲਾਹਾ ਜਿਹੜਾ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਨੇ ਤੇ ਟੈਸਟ ਨੇ ਜਿਹੜੇ 80% ਘੱਟ ਰੇਟਾਂ ਦੇ ਉੱਪਰ ਉਹ ਕੀਤੇ ਜਾ ਰਹੇ ਨੇਗੇ। ਕੀ ਨਾਮ ਹੈ ਡਾਕਟਰ ਸਾਹਿਬ?
ਗੁਰਮੇਲ ਸਿੰਘ।
ਜਿਸ ਤਰ੍ਹਾਂ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਬੈਠੇ ਹਾਂ ਆਪਾਂ, ਜਿਹੜਾ ਇੱਥੇ ਹੋਮੋਪੈਥੀ ਦਾ ਜਿਹੜਾ ਤੁਸੀਂ ਡਿਸਪੈਂਸਰੀ ਖੋਲ੍ਹੀ ਹੋਈ ਹੈ, ਕਿਹੜੇ ਕਿਹੜੇ ਦਿਨ ਖੁੱਲ੍ਹਦੀ ਹੈ, ਕਿੰਨੇ ਵਜੇ ਖੁੱਲ੍ਹਦੀ ਹੈ ਇਹ?
ਇਹ ਮੰਗਲਵਾਰ ਤੇ ਸ਼ਨੀਵਾਰ ਜੀ, 8:30 ਤੋਂ ਲੈ ਕੇ 2 ਵਜੇ ਤੱਕ।
ਜਿਸ ਤਰ੍ਹਾਂ ਡਿਸਪੈਂਸਰੀ ਖੁੱਲ੍ਹਦੀ, ਕਿਸ ਤਰ੍ਹਾਂ ਦੀ ਦਵਾਈ ਜਿਹੜੀ ਇਸ ਦੇ ਵਿੱਚ ਦਿੱਤੀ ਜਾਂਦੀ ਹੈ?
ਹਰ ਤਰ੍ਹਾਂ ਦੇ ਰੋਗ ਹੁੰਦਾ ਜੀ, ਜੇ ਉਹ ਵੀ ਰੋਗ ਹੋਵੇ, ਕਿਸੇ ਤਰ੍ਹਾਂ ਦਾ ਵੀ ਹੋਵੇ, ਮਾਨਸਿਕ ਹੋਵੇ, ਸਰੀਰਕ ਹੋਵੇ, ਹਰ ਤਰ੍ਹਾਂ ਦਾ ਇਲਾਜ ਹੈ ਇਹਦੇ 'ਚ।
ਮਤਲਬ ਦਵਾਈ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਜਿਹੜੀ ਦਵਾਈ ਦਿੱਤੀ ਜਾਂਦੀ ਹੈ, ਅੰਗਰੇਜ਼ੀ ਦਵਾਈ ਦਿੱਤੀ ਜਾਂਦੀ ਹੈ, ਆਯੁਰਵੈਦਿਕ ਜਾਂ ਹੋਮੋਪੈਥੀ?
ਹੋਮੋਪੈਥੀ ਵੀ, ਇਲੈਕਟ੍ਰੋਪੈਥੀ ਵੀ ਦਿੱਤੀ ਜਾਂਦੀ ਹੈ, ਹਰ ਤਰ੍ਹਾਂ ਦੀ ਹੋ ਜਾਂਦੀ ਹੈ।
ਤੇ ਕਿਸ ਤਰ੍ਹਾਂ ਦੇ ਜਿਹੜੇ ਮਰੀਜ਼ ਨੇ ਤੁਹਾਡੇ ਕੋਲ ਆ ਸਕਦੇ, ਕਿਸ ਕਿਸ ਤਰ੍ਹਾਂ ਦੀ ਜਿਹੜੀ ਦਵਾਈ ਹੈ ਜਿਹੜੀ ਬਿਮਾਰੀਆਂ ਦੇ ਰਹੇ ਹੋ?
ਮਾਨਸਿਕ ਰੋਗਾਂ ਦੀ, ਸਰੀਰਕ ਰੋਗਾਂ ਦੀ, ਕਿਸੇ ਤਰ੍ਹਾਂ ਦਾ ਵੀ ਹੋਣ, ਹਰ ਤਰ੍ਹਾਂ ਦਾ ਇਲਾਜ ਹੈ ਜੀ।
ਤੇ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਇੱਥੇ ਸੇਵਾ ਕਰ ਰਹੇ ਹੋਗੇ?
ਮੈਨੂੰ ਸਾਲ ਕੁ ਹੋ ਗਿਆ।
ਤੇ ਮਰੀਜ਼ ਕਿਸ ਤਰ੍ਹਾਂ ਦੇ ਆ ਰਹੇ ਨੇ ਤੇ ਕਿੱਥੋਂ ਕਿੱਥੋਂ ਆ ਰਹੇ ਨੇ?
ਬਹੁਤ ਸਾਰੇ ਪਿੰਡਾਂ ਤੋਂ ਆ ਰਹੇ, ਦੂਰ ਦੂਰੋਂ ਆ ਰਹੇ ਨੇ, ਸਾਰੇ ਪਿੰਡਾਂ ਤੋਂ ਆ ਰਹੇ।
ਤੇ ਜੇਕਰ ਆਪਾਂ ਦਵਾਈ ਦੀ ਗੱਲ ਕਰੀਏ ਤਾਂ ਬਿਲਕੁਲ ਮੁਫਤ ਦਿੱਤੀ ਜਾ ਰਹੀ ਹੈ ਇਹ?
ਹਾਂਜੀ ਹਾਂਜੀ, ਬਸ ਇਕੱਲਾ ਚੈਰੀਟੇਬਲ ਫੀਸ ਹੁੰਦੀ ਹੈ।
ਠੀਕ ਹੈ।
ਬਾਕੀ ਟੋਟਲ ਮੁਫਤ ਦਵਾਈ, ਫਰੀ ਦਵਾਈ।
ਤੇ ਕੀ ਮਕਸਦ ਆ ਆਪਾਂ ਇੱਥੇ ਜਿਹੜਾ ਸੇਵਾ ਕਰ ਰਹੇ ਹਾਂ ਕਿ ਮਤਲਬ ਉਹਦੇ ਪਿੱਛੇ ਦਾ ਕੀ ਤੁਹਾਡੇ ਮਨ ਦੇ ਵਿੱਚ ਭਾਵਨਾ ਹੈ?
ਭਾਵਨਾ ਤਾਂ ਇਹ ਵੀ ਪਬਲਿਕ ਨੂੰ ਵੱਧ ਤੋਂ ਵੱਧ ਮਤਲਬ ਸੇਵਾਵਾਂ ਉਪਲਬਧ ਹੋਣ, ਵੱਧ ਤੋਂ ਵੱਧ ਸੇਵਾ ਕਰ ਸਕੀਏ।
ਜਿਸ ਤਰ੍ਹਾਂ ਹੋਮੋਪੈਥੀ ਤੇ ਆਯੁਰਵੈਦਿਕ ਸਭ ਤੋਂ ਪੁਰਾਣਾ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਇਹ ਜਿਹੜਾ ਦਵਾਈਆਂ ਦਾ ਖਜ਼ਾਨਾ ਹੈਗਾ, ਪਰ ਅੱਜ ਕੱਲ੍ਹ ਲੋਕ ਅੰਗਰੇਜ਼ੀ ਦਵਾਈਆਂ ਮਗਰ ਭੱਜਦੇ ਨੇ ਤਾਂ ਕਿ ਇਲਾਜ ਜਲਦੀ ਹੋ ਜਾਏ ਤੇ ਬਿਮਾਰੀ ਦਾ ਜਲਦੀ ਹੱਲ ਹੋ ਜਾਏ।
ਹਾਂਜੀ ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਹੀਂ, ਉਹ ਹਰ ਤਰ੍ਹਾਂ ਦੀ ਹੈ ਦੇਖੋ, ਮਤਲਬ ਪੈਥੀ ਕੋਈ ਵੀ ਨਹੀਂ ਮਾੜੀ, ਠੀਕ ਹੈ ਨਾ। ਜਿਸ ਤਰ੍ਹਾਂ ਦਾ ਕੋਈ ਐਲੋਪੈਥੀ ਦਾ ਇਲਾਜ ਆਉਂਦਾ ਵੀ ਜਿੱਥੇ ਐਮਰਜੈਂਸੀ, ਉਹ ਤੋਂ ਬਿਨਾਂ ਠੀਕ ਨਹੀਂ ਹੁੰਦੀ, ਠੀਕ ਹੈ ਨਾ ਜੀ।
ਤੇ ਜਿਹਦੇ ਕਰੋਨਿਕ ਬਿਮਾਰੀਆਂ ਹੁੰਦੀਆਂ, ਉਹ ਇਹਦੇ ਨਾਲ ਸੈੱਟ ਹੁੰਦੀਆਂ ਨੇ। ਆਹ ਚੀਜ਼ਾਂ।
ਤੇ ਮਰੀਜ਼ਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜੇਕਰ ਮੰਨ ਲਓ ਕਈ ਵਾਰ ਮਰੀਜ਼ਾਂ ਨੂੰ ਦਵਾਈ ਦੀ ਲੋੜ ਹੁੰਦੀ ਹੈ ਜਾਂ ਕੋਈ ਬਿਮਾਰੀ ਹੁੰਦੀ ਹੈ ਜੀ?
ਬਸ ਐਂ ਵੀ ਵੱਧ ਤੋਂ ਵੱਧ ਮਤਲਬ ਨੈਚੁਰਲ ਚੀਜ਼ਾਂ ਖਾਣ ਪੀਣ ਤੇ ਨੈਚੁਰਲ ਇਲਾਜ ਕਰਾਉਣ, ਹੋਮੋਪੈਥੀ ਹੋਵੇ ਚਾਹੇ ਆਯੁਰਵੈਦਿਕ ਹੋਵੇ, ਕਿਸੇ ਵੀ ਤਰ੍ਹਾਂ ਹੋਵੇ, ਠੀਕ ਹੈ ਨਾ।
ਤਾਂ ਇਹ ਸੀਗੀ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਕੰਪਿਊਟਰਾਈਜ਼ ਲੈਬੋਰੇਟਰੀ, ਸ਼੍ਰੀ ਗੁਰੂ ਸਿੰਘ ਸਭਾ ਸਦਰ ਬਾਜ਼ਾਰ ਬਰਨਾਲਾ ਗੁਰੂ ਘਰ ਦੇ ਵਿੱਚ, ਜਿੱਥੇ ਸੰਗਤਾਂ ਨੂੰ ਇਲਾਜ ਤਾਂ ਮਿਲਣ ਵਾਲਾ ਹੈ। ਇਸ ਦੇ ਨਾਲ ਨਾਲ ਜੇਕਰ ਕਿਸੇ ਮਰੀਜ਼ ਨੂੰ ਪਰੇਸ਼ਾਨੀ ਹੈ ਤਾਂ ਮੰਗਲਵਾਰ ਤੇ ਸ਼ਨੀਵਾਰ ਨੂੰ ਇੱਥੇ ਹੋਮੋਪੈਥੀ ਦਵਾਈਆਂ ਦੇ ਡਾਕਟਰ ਬਹਿੰਦੇ ਨੇ। ਲੈਬੋਰੇਟਰੀ ਦੇ ਵਿੱਚ ਜਿਹੜੇ ਟੈਸਟ ਨੇ 80% ਘੱਟ ਰੇਟਾਂ ਦੇ ਉੱਤੇ ਕੀਤੇ ਜਾਂਦੇ ਨੇ। ਭੋਜਨ, ਭਜਨ ਤੇ ਬੰਦਗੀ ਹੈ ਜਿਹੜੀ ਇੱਥੇ ਗੁਰੂ ਘਰ ਦੇ ਵਿੱਚ ਜਿਹੜੇ ਆਉਣ ਵਾਲੇ ਮਰੀਜ਼ ਨੇ, ਸੰਗਤਾਂ ਨੇ, ਉਹ ਵੀ ਉਹਨਾਂ ਨੂੰ ਮਿਲਣ ਵਾਲੀ ਹੈ। ਬੇਆਰਾਮ ਨੂੰ ਆਰਾਮ ਤਾਂ ਜਿਹੜਾ ਪਹਿਲੇ ਦਿੱਤਾ ਜਾਂਦਾ ਤੇ ਇਸ ਦੇ ਨਾਲ ਨਾਲ ਜਿਹੜਾ ਹਰ ਤਰ੍ਹਾਂ ਦੀ ਸਹੂਲਤ ਇੱਥੇ ਮਰੀਜ਼ਾਂ ਨੂੰ ਮਿਲਣ ਵਾਲੀ ਹੈ, ਕਿਉਂਕਿ ਆਮ ਤੌਰ ਤੇ ਜਦੋਂ ਆਪਾਂ ਕਿਸੇ ਵੀ ਲੈਬ 'ਚ ਜਾਂਦੇ ਹਾਂ ਜਾਂ ਹਸਪਤਾਲ 'ਚ ਜਾਂਦੇ ਹਾਂ ਤਾਂ ਉੱਥੇ ਮਰੀਜ਼ਾਂ ਨੂੰ ਟੈਸਟਾਂ ਦੇ ਲਈ, ਛੋਟੇ-ਮੋਟੇ ਟੈਸਟਾਂ ਦੇ ਲਈ ਜਿਹੜਾ ਪੂਰਾ ਪੂਰਾ ਦਿਨ ਇੰਤਜ਼ਾਰ ਕਰਨਾ ਪੈਂਦਾ ਹੈ। ਪਰ ਗੁਰੂ ਘਰ ਦੇ ਵਿੱਚ ਜਿਹੜੀ ਇਹ ਪਹਿਲ ਕਦਮੀ ਕੀਤੀ ਗਈ ਹੈ, ਤੁਸੀਂ ਵੀ ਸਾਰੇ ਇਸ ਨੂੰ ਸਪੋਰਟ ਕਰੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿੰਨੀਆਂ ਵੀ ਸੰਗਤਾਂ ਨੇ ਇਸ ਦਾ ਲਾਹਾ ਲੈ ਸਕਣ। ਅਤੇ ਬਾਜ਼ਾਰ ਦੇ ਵਿੱਚ ਜਿਹੜੇ ਟੈਸਟ ਨੇਗੇ, ਜਿਹੜੇ ਕਿ ਆਪਾਂ ਕਹਿ ਸਕਦੇ ਕਿ 100 ਰੁਪਏ ਦਾ ਟੈਸਟ ਹੈ, ਇੱਥੇ ਸਿਰਫ ਤੇ ਸਿਰਫ 10 ਤੋਂ 20 ਰੁਪਏ ਦੇ ਵਿੱਚ ਟੈਸਟ ਹੋ ਰਿਹਾ। ਆਮ ਤੌਰ ਤੇ ਜਿਹੜੇ ਰੈਗੂਲਰ ਟੈਸਟ ਨੇ CBC, TLC, DLC ਜਾਂ ਹੀਮੋਗਲੋਬਿਨ ਤੇ ਹੋਰ ਛੋਟੇ-ਮੋਟੇ ਟੈਸਟ ਨੇ ਜਿਹੜੇ, ਜਿੱਥੇ ਉਹ ਸਾਰੇ 10-10 ਰੁਪਏ ਦੇ ਵਿੱਚ ਹੋ ਰਹੇ ਨੇ। ਇਸ ਦੇ ਨਾਲ ਨਾਲ ਥਾਇਰਾਇਡ ਤੇ ਵਿਟਾਮਿਨ ਦੇ ਟੈਸਟ ਨੇ ਜਿਹੜੇ 180 ਤੋਂ 200 ਰੁਪਏ ਦੇ ਵਿਚਾਲੇ ਹੋ ਰਹੇ ਨੇ। ਹਾਲਾਂਕਿ ਬਾਜ਼ਾਰ 'ਚ ਇਹਨਾਂ ਦੇ ਰੇਟ ਨੇ ਜਿਹੜੇ ਉਹ 600 ਰੁਪਏ ਰੱਖੇ ਗਏ ਨੇ। ਤਾਂ ਹੁਣ ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਦੀ ਕਰੋ, ਤਾਂ ਜੋ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਇਹ ਪਹਿਲ ਕਦਮੀ ਕੀਤੀ ਗਈ ਹੈਗੀ, ਪ੍ਰਧਾਨ ਹਰਦੇਵ ਸਿੰਘ ਲੀਲਾ ਬਾਜਵਾ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਪਹਿਲ ਕਦਮੀ ਕੀਤੀ ਗਈ ਹੈ, ਇਹਦਾ ਵੱਧ ਤੋਂ ਵੱਧ ਮਰੀਜ਼ ਨੇ ਜਿਹੜੇ ਉਹ ਲਾਹਾ ਲੈ ਸਕਣ ਅਤੇ ਬਾਜ਼ਾਰ ਦੇ ਵਿੱਚ ਜਿਹੜੇ ਆਪਾਂ ਕਹਿ ਸਕਦੇ ਕਿ ਮਹਿੰਗੇ ਟੈਸਟ ਨੇ, ਉਹਨਾਂ ਨੂੰ ਜਿਹੜੇ ਗਰੀਬ ਲੋਕ ਨੇ ਜਿਹੜੇ ਨਹੀਂ ਕਰਵਾ ਸਕਦੇ, ਉਹ ਇੱਥੇ ਆ ਕੇ ਘੱਟ ਰੇਟਾਂ ਦੇ ਵਿੱਚ ਆਪਣੇ ਟੈਸਟ ਨੇ ਜਿਹੜੇ ਕਰਵਾ ਸਕਣ। ਤਾਂ ਇਹਨਾਂ ਹੀ ਸ਼ਬਦ ਨਾਲ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। BBN network Punjab ਤੋਂ ਸੋਨੂ ਉੱਪਲ ਦੀ ਰਿਪੋਰਟ।